ਕਿ ਮੈਂ ਬਿਨਾਂ ਸਿੱਖੇ ਆਈ ਹਾਂ ਸਿੰਗਿੰਗ ਦੇ ਵਿੱਚ, ਔਰ ਬਿਨਾਂ ਸਿੱਖੇ ਹੀ ਉਹ ਪਰਮਾਤਮਾ ਦੀ ਕਿਰਪਾ ਇੰਨੀ ਜ਼ਿਆਦਾ ਰਹੀ ਨਾ, ਮੇਰੇ back to back super duper hit ਗਾਣੇ ਗਏ।
ਹੂੰ ਹੂੰ ਹੂੰ
ਬਿਨਾਂ ਸਿੱਖੇ ਉਹ ਸੱਚੇ ਪਾਤਸ਼ਾਹ ਨੇ ਮੇਰੀ ਬਾਂਹ ਫੜੀ, ਕਿਉਂਕਿ ਮੇਰੇ ਘਰ ਦੇ ਵਿੱਚ ਵਾਜੇ ਤੇ ਗਾਉਣਾ ਜਾਂ ਅਸੀਂ ਉਹ ਪਰਿਵਾਰਾਂ ਦੇ ਵਿੱਚੋਂ ਆ ਜਿੱਥੇ ਇਸ ਫੀਲਡ ਨੂੰ ਨਹੀਂ ਚੰਗਾ ਮੰਨਦੇ। ਫਿਰ ਜਦੋਂ ਮੈਂ ਹੌਲੀ ਹੌਲੀ ਆਈ, ਉਹਨਾਂ ਨੇ ਦੇਖਿਆ ਕਿ ਨਹੀਂ, ਸਾਡਾ ਬੱਚਾ ਸਹੀ ਆ, ਤੇ ਕਹਿੰਦੇ ਹੁੰਦੇ ਨਾ, ਜੇ ਤੁਸੀਂ ਸਹੀ ਹੋ ਤੁਹਾਡੇ ਲਈ ਸਾਰਾ ਸਹੀ ਆ, ਹਨਾ?
ਹੂੰ ਸਹੀ ਆ।
It like totally depends upon you.
ਹੂੰ
ਤਾਂ ਫਿਰ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਫੀਲਡ ਦੇ ਵਿੱਚ ਕਿ ਠੀਕ ਹੈ ਯਾਰ, ਸਾਡੀ ਕੁੜੀ ਵਧੀਆ ਕਰ ਰਹੀ ਹੈ, ਸਾਡੇ ਨਾਲ ਰਹਿ ਰਹੀ ਹੈ, ਸਭ ਕੁਝ ਕਰ ਰਹੀ ਹੈ, ਉਹਦੇ ਜੋ ਸੁਪਨੇ ਆ ਉਹਨੇ ਸਾਡੇ ਪੂਰੇ ਕਰਤੇ, ਉਹਨੂੰ ਕਰ ਲੈਣ ਦਿਓ।
ਹੂੰ ਹੂੰ
ਫਿਰ ਮੈਂ ਆਪਦੇ ਡ੍ਰੀਮਸ ਵੱਲ ਗਈ ਤਾਂ ਮੈਨੂੰ ਕਿਤੇ ਨਹੀਂ ਲੱਗਿਆ ਕਿ ਇਸ ਫੀਲਡ ਦੇ ਵਿੱਚ, ਆਪਾਂ ਕਹਿ ਦਿੰਦੇ ਆ ਨਾ ਕਿ ਇਸ ਫੀਲਡ ਦੇ ਵਿੱਚ ਬਹੁਤ ਚੀਜ਼ਾਂ ਇੱਦਾਂ ਦੀਆਂ ਚੱਲਦੀਆਂ ਯਾਰ, ਕੁੜੀਆਂ ਲਈ ਹਾਰਡ ਆ, ਡੈਫੀਨੇਟਲੀ ਹਾਰਡ ਆ, ਪਰ ਮੈਨੂੰ ਉਹ ਵਾਹਿਗੁਰੂ ਦੀ ਕਿਰਪਾ ਨਾਲ ਟੀਮ ਬਹੁਤ ਸੋਹਣੀ ਮਿਲੀ।
ਹੂੰ
ਇਹ ਨਹੀਂ ਸੀ ਕਿ ਮੈਨੂੰ ਜੱਸੀ ਵੀਰਾ ਡਾਇਰੈਕਟ ਹੀ ਮਿਲ ਗਿਆ, ਉਸ ਤੋਂ ਪਹਿਲਾਂ ਪਤਾ ਹੀ ਨਹੀਂ ਮੈਂ ਪੰਜਾਹ ਜਣਿਆਂ ਨਾਲ ਕਿੰਨਿਆਂ ਨਾਲ ਮੀਟਿੰਗ ਕੀਤੀ ਹੋਊਗੀ ਜਿਨ੍ਹਾਂ ਨੇ ਕਿਹਾ ਸੀ ਤੁਹਾਨੂੰ ਸਾਈਨ ਕਰਨਾ ਆ, ਅਸੀਂ ਇੱਦਾਂ ਕੰਮ ਕਰਾਂਗੇ।
ਹੂੰ ਹੂੰ ਹੂੰ
ਪਰ ਜੱਸੀ ਬਾਈ ਹੁਣਾਂ ਨਾਲ ਵਾਈਬ ਤਾਂ ਮੈਚ ਕਰ ਗਈ। ਇੱਕ ਤਾਂ ਸੀਗਾ ਕਿ ਯੰਗ ਜਨਰੇਸ਼ਨ ਦੇ ਵਿੱਚ ਆ, ਹਨਾ, ਤੇ ਉਹਨਾਂ ਦੇ ਵੀ ਉਦੋਂ ਦੋ ਕੁ ਗਾਣੇ ਆਏ ਸੀਗੇ, ਰੰਗ ਸਾਂਵਲਾ ਆਇਆ ਸੀਗਾ, ਫਿਰ ਇੱਕ ਕੁੜਤੇ ਕਰਕੇ ਗਾਣਾ ਸੀ ਉਹ ਆਇਆ ਸੀ।
ਹੂੰ ਹੂੰ ਹੂੰ
ਸੋ ਮੈਨੂੰ ਸੀਗਾ ਅਸੀਂ ਇਕੱਠੇ ਹੀ ਸਟਰਗਲ ਕਰਾਂਗੇ ਨਾ, ਬਹੁਤ ਵਧੀਆ ਗਰੋ ਕਰਾਂਗੇ।
ਹੂੰ
ਤਾਂ ਫਿਰ ਉਹਨਾਂ ਨਾਲ ਸਾਈਨ ਹੋਈ ਐਂਡ ਮੇਰੇ ਬ੍ਰਦਰ ਦਾ ਡਿਸੀਜਨ ਸੀਗਾ ਕਿ ਜਿਨ੍ਹਾਂ ਨੇ ਇੰਡਸਟਰੀ 'ਚ ਬਹੁਤ ਕੰਮ ਕਰ ਲਿਆ ਨਾ, ਉਹਨਾਂ ਨਾਲ ਸਾਈਨ ਨਹੀਂ ਹੋਣਾ, ਜਿਹੜੇ ਲੱਗੂਗਾ ਕਿ ਯੰਗ ਜੇ ਆ, ਉਹਨਾਂ ਦੀ ਸੋਚ ਦਾ ਫਰਕ ਹੋਊਗਾ, ਕੰਮ ਕਰਨ ਦੇ ਤਰੀਕੇ ਦਾ ਫਰਕ ਹੋਊਗਾ, ਆਪਾਂ ਉਹਨਾਂ ਨਾਲ ਕੰਟਰੈਕਟ ਕਰਨਾ ਜੇ ਕਰਨਾ।
ਹੂੰ ਹੂੰ ਹੂੰ
ਸੋ ਫਿਰ ਮੇਰੀ ਇੱਦਾਂ ਜਰਨੀ ਸਟਾਰਟ ਹੋ ਗਈ ਤੇ ਮੈਨੂੰ ਬਾਅਦ 'ਚੋਂ ਰਿਅਲਾਈਜ਼ ਹੋਇਆ ਕਿ ਯਾਰ ਬਿਨਾਂ ਸਿੱਖੇ ਮੇਰੇ ਗਾਣੇ ਚੱਲ ਗਏ, ਉਹ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਡੀ ਹੋ ਗਈ ਮੇਰੇ 'ਤੇ, ਜ਼ਿਆਦਾ ਵੱਧ ਗਈ, ਸੀਰੀਅਸਲੀ ਇੰਨੀ ਜ਼ਿਆਦਾ ਹੋ ਗਈ।
ਵੱਧ ਜਾਂਦੀ ਸੀਰੀਅਸਲੀ। ਹੂੰ
ਫਿਰ ਉਸ ਤੋਂ ਬਾਅਦ ਮੈਂ ਸਿੱਖਣਾ ਸ਼ੁਰੂ ਕੀਤਾ, ਫਿਰ ਮੈਂ ਦਿਨ ਰਾਤ ਸਿੱਖਿਆ।
ਹੂੰ
ਫਿਰ ਮੈਨੂੰ ਲੱਗਿਆ ਕਿ ਯਾਰ ਜਿਹੜੀ ਮੈਂ ਇੰਨੇ ਸਾਲ ਨਹੀਂ ਸਿੱਖੀ ਸੀ, ਥੋੜ੍ਹਾ ਬਹੁਤ ਹੀ ਸਿੱਖਿਆ ਸੀਗਾ, ਉਹ ਤਾਂ ਇੱਦਾਂ ਹੁੰਦਾ ਕਿ ਸਿਰਫ ਏ ਬੀ ਸੀ ਵੀ ਨਹੀਂ ਸਮਝ ਆਉਂਦੀ ਉਨੇ ਕੁ ਟਾਈਮ ਦੇ ਵਿੱਚ, ਕਿਉਂਕਿ ਸਿੰਗਿੰਗ ਬਹੁਤ ਲੰਬੀ ਜਰਨੀ ਹੁੰਦੀ ਆ, ਤੁਹਾਨੂੰ ਬਹੁਤ ਟਾਈਮ ਦੇਣਾ ਪੈਂਦਾ।
ਹੂੰ ਹੂੰ ਹੂੰ
ਪਲੱਸ ਔਰ ਸੁਰ ਤਾਲ ਤੁਹਾਡੀ ਫੈਮਿਲੀ 'ਚ ਜੇ ਤੁਹਾਨੂੰ ਕੋਈ ਸਿਖਾਵੇ ਜਾਂ ਤੁਹਾਨੂੰ ਸਪੋਰਟ ਕਰੇ, ਸਪੋਰਟ ਬੜੀ ਜ਼ਰੂਰੀ ਹੈ ਨਾ।
ਹੂੰ ਹੂੰ
ਫਿਰ ਮੈਂ ਉਹਨਾਂ ਦੇ ਅਗੇਂਸਟ ਜਾ ਕੇ ਤਾਂ ਫੈਮਿਲੀ ਦੇ ਨਹੀਂ ਸਿੱਖ ਸਕਦੀ ਸੀ। ਫਿਰ ਜਦੋਂ ਉਹਨਾਂ ਨੇ ਮੈਨੂੰ ਸਪੋਰਟ ਕੀਤਾ, ਗਾਣੇ ਵੀ ਨਾਲ ਹੀ ਚੱਲ ਗਏ, ਫਿਰ ਮੈਂ ਸਿੱਖਣਾ ਸ਼ੁਰੂ ਕੀਤਾ।
ਹੂੰ
ਔਰ ਐਕਟਿੰਗ 'ਚ ਮੈਨੂੰ ਇਹ ਸੀ ਕਿ ਮੈਂ ਜਦੋਂ ਵੀ ਆਉਣਾ ਨਾ, ਕੱਚੇ ਪੈਰੀ ਨਹੀਂ ਆਉਣਾ। ਫਿਰ ਜਦੋਂ ਮੈਂ ਮੈਡਲ ਫਿਲਮ ਕੀਤੀ, ਜੱਸੀ ਵੀਰੇ ਹੋਣਾ ਦਾ ਜਾਂ ਸਾਡਾ ਸਾਰਿਆਂ ਦਾ ਹੀ ਡਿਸੀਜਨ ਸੀਗਾ, ਕਰੈਕਟਰ ਘੱਟ ਕਰ ਲੂੰਗੀ ਪਰ ਉਨਾ ਹੀ ਕਰਨਾ ਜਿਹੜਾ ਕੱਚਾ ਨਾ ਲੱਗੇ।
ਹੂੰ ਹੂੰ
ਐਂਡ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਉਸ ਕੈਰੈਕਟਰ ਨੂੰ।
ਜਿਵੇਂ ਤੁਸੀਂ ਥੋੜੇ ਰੋਲ ਦੀ ਗੱਲ ਕੀਤੀ ਹੈ ਨਾ, ਮੋਸਟਲੀ ਈਵਨ ਪੰਜਾਬੀ ਹੀ ਨਹੀਂ, ਬਾਲੀਵੁੱਡ ਵਿੱਚ ਵੀ ਕਈ ਫਿਲਮਾਂ ਇਹੋ ਜਿਹੀਆਂ ਨੇ ਕਿ ਹੀਰੋਇਨ ਨੂੰ ਸਿਰਫ ਗਲੈਮਰ ਪਾਰਟ ਲਈ ਲਿਆ ਜਾਂਦਾ, ਸਾਰੀ ਜਿਹੜੀ ਸਟੋਰੀ ਹੁੰਦੀ ਆ ਉਹ ਹੀਰੋ ਦੇ ਅਰਾਊਂਡ ਘੁੰਮਦੀ ਹੁੰਦੀ ਆ ਤੇ ਹੀਰੋਇਨ ਦਾ ਜਿਹੜਾ ਰੋਲ ਹੁੰਦਾ ਥੋੜ੍ਹਾ ਹੁੰਦਾ ਜਾਂ ਕੋਈ ਇੰਨਾ ਉਹ ਲੱਗਦਾ ਨਹੀਂ ਕਿ ਜਿੰਨਾ ਟ੍ਰੇਲਰ ਵਿੱਚ ਦੇਖਿਆ ਸੀ ਉਹ ਚੀਜ਼ ਦੇਖ ਫਿਲਮ ਵਿੱਚ ਦੇਖਣ ਨੂੰ ਨਹੀਂ ਮਿਲਦੀ।
ਹੂੰ ਹਾਂਜੀ, ਬਿਲਕੁਲ, ਟਰੂ। ਹੂੰ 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 ਹੂੰ
ਫਿਰ ਮਤਲਬ ਇਹਦੇ 'ਤੇ ਤੁ- ਤੁਹਾਡੇ ਕੀ ਥੋਟਸ ਨੇ ਵੀ ਮਤਲਬ ਕੁੜੀਆਂ ਨੂੰ ਸਿਰਫ ਉਹ ਆਪਾਂ ਕਹਿ ਤਾਂ ਦਿੰਦੇ ਹਾਂ ਕਿ ਬਰਾਬਰੀ ਦਾ ਹੁਣ ਮੌਕਾ ਮਿਲ ਰਿਹਾ, ਬਟ ਇਹ ਚੀਜ਼ਾਂ ਹੱਲੇ ਵੀ ਐਗਜ਼ਿਸਟ ਕਰਦੀਆਂ ਨੇ।
ਹੂੰ ਹੂੰ ਪਰ ਮੈਂ ਇਸ ਫਿਲਮ 'ਚ ਦੇਖਿਆ ਨਾ, ਇਹਦੇ 'ਚ ਸਾਰੀ ਫਿਲਮ ਹੀ ਜਦੋਂ ਮੈਂ ਸਕ੍ਰਿਪਟ ਸੁਣੀ, ਮੈਨੂੰ ਇੱਦਾਂ ਸੀ ਮੇਰੇ ਆਲੇ ਦੁਆਲੇ ਘੁੰਮ ਰਹੀ ਆ ਤੇ ਸਾਰੀ ਇੱਕ ਕੁੜੀ ਦੀ ਸਟੋਰੀ ਆ।
ਹੂੰ
ਜਿਹੜੀ ਸਾਰਿਆਂ ਨੇ ਪਲੇ ਕੀਤੀ ਆ। ਸੋ ਮੈਨੂੰ ਉਹ ਚੀਜ਼ ਸਭ ਤੋਂ ਜ਼ਿਆਦਾ ਅਟਰੈਕਟ ਕੀਤੀ ਕਿ ਯਾਰ, ਮੈਂ ਇਸ ਫਿਲਮ ਦੇ ਵਿੱਚ ਆਪਣਾ ਬਹੁਤ ਪਾਵਰਫੁਲ ਇੰਪੈਕਟ ਛੱਡ ਕੇ ਜਾਊਂਗੀ। ਇਹ ਨਹੀਂ ਹੈਗਾ ਕਿ ਇਹਦੇ 'ਚ ਮੈਨੂੰ ਸਿਰਫ ਐਜ਼ ਅ ਡੰਮੀ ਯੂਜ਼ ਕੀਤਾ ਗਿਆ, ਸਾਰੀ ਸਟੋਰੀ ਹੀ ਕੁੜੀ ਦੇ ਆਸੇ-ਪਾਸੇ ਘੁੰਮਦੀ ਆ।
ਹੂੰ ਹੂੰ ਥੋੜਾ ਜਿਹਾ ਦੱਸ ਸਕਦੇ ਹੋ ਆਪਣੇ ਰੋਲ ਬਾਰੇ?
It's kind of ਲਵ ਜਿਹੜਾ ਜੋਧੇ ਨੂੰ ਤੇ ਜੱਸੀ ਨੂੰ ਹੁੰਦਾ।
ਹੂੰ
ਜੋਧਾ ਦੇਵ ਸਰ ਦਾ ਕੈਰੈਕਟਰ ਆ, ਜੱਸੀ ਮੇਰਾ ਕੈਰੈਕਟਰ ਆ। ਸੋ ਅਸੀਂ ਇੰਨੇ ਜ਼ਿਆਦਾ ਪਿਆਰ ਦੇ ਵਿੱਚ ਹੁੰਨੇ ਆ। ਮੇਰੇ ਲਈ ਸਾਰੀ ਫੈਮਿਲੀ ਜੋਧਾ ਆ ਤੇ ਯੋਧੇ ਲਈ ਸਾਰੀ ਫੈਮਿਲੀ ਜੱਸੀ ਆ।
ਹੂੰ
ਤਾਂ ਹੁਣ ਤੁਸੀਂ ਦੇਖੋ ਕਿ ਉਹ ਬੰਦਾ ਜੇ ਐਕਸ਼ਨ ਦੇ ਵਿੱਚ ਆਇਆ ਤੇ ਉਹ ਬਹੁਤ ਵਧੀਆ ਇਨਸਾਨ ਆ, ਪਰ ਉਹਦੇ ਪਿੱਛੇ ਦੀ ਜਿਹੜੀ ਸਟੋਰੀ ਆ, ਉਹ ਤੁਹਾਨੂੰ ਤੇਰਾਂ ਜੂਨ ਨੂੰ ਡਾਕੂਆਂ ਦਾ ਮੁੰਡਾ ਥ੍ਰੀ ਥੀਏਟਰਸ ਦੇ ਵਿੱਚ ਜਾ ਕੇ ਪਤਾ ਲੱਗੂਗੀ ਵੀ ਕੀ ਸਟੋਰੀ ਆ।
ਹੂੰ
ਔਰ ਤੁਸੀਂ ਇਸ ਫਿਲਮ 'ਚ ਇਹ ਨਹੀਂ ਦੇਖੋਗੇ ਕਿ ਪਹਿਲਾਂ ਹੀਰੋ ਨੂੰ ਪਾਵਰਫੁਲ ਰੱਖਿਆ, ਫੀਮੇਲ ਦਾ ਕੈਰੈਕਟਰ ਬਾਅਦ 'ਚ। ਇਹਦੇ 'ਚ ਤੁਹਾਨੂੰ ਫੀਮੇਲ ਦਾ ਪਹਿਲਾਂ ਦਿਸੂਗਾ ਕਿ ਸਾਰੀ ਸਟੋਰੀ ਹੀ ਉਸ ਕੁੜੀ ਦੇ ਆਲੇ ਦੁਆਲੇ ਘੁੰਮ ਰਹੀ ਆ।
ਹੂੰ ਹੂੰ
ਸੋ ਮੈਂ ਇਸ ਕਰਕੇ ਇਹ ਫਿਲਮ ਚੂਜ਼ ਕੀਤੀ। ਔਰ ਦੂਜਾ ਰੀਜ਼ਨ ਸੀ ਦੇਵ ਸਰ, ਔਰ ਤੀਜਾ ਰੀਜ਼ਨ ਸੀ ਡਾਕੂਆਂ ਦਾ ਮੁੰਡਾ ਥ੍ਰੀ ਜਿਹੜੀ ਆ, ਉਹ ਆਲਰੇਡੀ ਬਹੁਤ ਵੱਡੀ ਫਰੈਂਚਾਈਜ਼ੀ ਆ। ਦੇਵ ਸਰ ਮੇਰੇ ਮਦਰ ਦੇ ਫੇਵਰੇਟ ਹੀਰੋ ਆ।
ਓਕੇ।
ਤੇ ਮੈਨੂੰ ਇਹ ਵੀ ਸੀਗਾ, ਹਾਂ, ਮੇਰੇ ਮਦਰ ਦੇ ਵੀ, ਮੇਰੇ ਭਾਬੀ ਦੇ ਵੀ, ਦੋਵਾਂ ਦੇ ਫੇਵਰੇਟ ਹੀਰੋ ਆ ਉਹ, ਔਰ ਇਨਸਾਨ ਵੀ ਬਹੁਤ ਚੰਗੇ ਆ।
ਨਹੀਂ ਤਾਂ ਮੁੰਡਿਆਂ ਨੂੰ ਜ਼ਿਆਦਾ ਪਸੰਦ ਨੇ, ਹੈ ਨਾ ਦੇਵ ਸਰ? ਅੱਛਾ ਜੀ। ਵੈਸੇ ਮਤਲਬ ਅਗਰ ਕੋਈ ਚੀਜ਼ ਲੋਕਾਂ ਨਾਲ ਜ਼ਿਆਦਾ ਕਨੈਕਟ ਕਰਦੀ ਤੇ ਉਹਨੂੰ ਜ਼ਿਆਦਾ ਪਸੰਦ ਕਰਦੇ ਨੇ, ਇਹ ਮੂਵੀ ਕਨੈਕਟ ਕਰੂਗੀ ਲੋਕਾਂ ਨਾਲ?
ਹੂੰ ਬਿਲਕੁਲ ਹੰਡਰਡ ਪਰਸੈਂਟ ਕਰੂਗੀ, ਕਿਉਂਕਿ ਇਹ ਫਿਲਮ ਦੇ ਵਿੱਚ ਆਪਾਂ ਕੁੜੀਆਂ ਬਹੁਤ ਇਮੋਸ਼ਨਲ ਹੁੰਦੀਆਂ ਨਾ, ਮੁੰਡਿਆਂ ਨਾਲੋਂ ਅਸੀਂ ਬਹੁਤ ਸੌਫਟ ਹਾਰਟਡ ਹੁੰਦੀਆਂ, ਕੁੜੀਆਂ ਕੀ ਮੁੰਡੇ ਕੀ।
ਹੂੰ ਹੂੰ
ਔਰ ਇਹ ਵੀ ਹੁੰਦਾ ਕਿ ਅੱਜ ਦੇ ਦੌਰ ਦੇ ਵਿੱਚ ਜੇ ਆਪਾਂ ਗੁਜ਼ਰੀਏ, ਕਿਤੇ ਨਾ ਕਿਤੇ ਤੁਸੀਂ ਕਿਸੇ ਲਈ ਇਮੋਸ਼ਨਲੀ ਕਨੈਕਸ਼ਨ ਜ਼ਰੂਰ ਫੀਲ ਕਰਦੇ ਹੋ, ਚਾਹੇ ਉਹ ਤੁਹਾਡਾ ਲਾਈਫ ਪਾਰਟਨਰ ਆ, ਚਾਹੇ ਗਰਲਫ੍ਰੈਂਡ ਬॉयਫ੍ਰੈਂਡ ਆ। ਔਰ ਇਹਦੇ 'ਚ ਇਹੀ ਦੱਸਿਆ ਗਿਆ ਹੈ ਕਿ ਯਾਰ ਪਿਆਰ ਕੀ ਚੀਜ਼ ਆ, ਕਿੰਨੀ ਸੋਹਣੀ ਚੀਜ਼ ਆ ਕਿ ਉਹ ਕੁੜੀ ਇੱਕ ਇਨਸਾਨ ਪਿੱਛੇ ਕਿਵੇਂ ਸਾਰਾ ਕੁਝ ਵਾਰ ਦਿੰਦੀ ਆ।
ਹੂੰ ਹੂੰ ਤੁਸੀਂ ਬਿਲੀਵ ਕਰਦੇ ਹੋ ਮਤਲਬ ਸੱਚੇ ਪਿਆਰ 'ਚ?
ਡੈਫੀਨੇਟਲੀ ਜੀ, ਡੈਫੀਨੇਟਲੀ।
ਤੁਹਾਨੂੰ ਮਿਲਿਆ ਅੱਜ ਤਾਈਂ ਸੱਚੇ ਪਿਆਰ ਵਾਲਾ ਕੋਈ?
ਕੀ ਪਤਾ।
ਕਿਉਂਕਿ ਲੋਕੀ ਕਮੈਂਟਸ ਵਿੱਚ ਇਹੀ ਕਹਿੰਦੇ ਹੁੰਦੇ ਕਿ ਬਾਣੀ ਨੂੰ ਲੱਭ ਤਾਂ ਗਿਆ ਆ, ਪਰ ਬਾਣੀ ਜਾਣ ਕੇ ਨਹੀਂ ਦੱਸਦੇ ਵੀ ਫੈਨ ਬੇਸ ਨਾ ਖਰਾਬ ਹੋਵੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਫੈਨ ਬੇਸ ਵਾਲਾ ਅੱਜ ਕੱਲ
ਜਾਂ ਫਿਰ ਸਰਤਾਜ ਵਾਲੀ ਗੱਲ ਆ ਕਿ ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਰੋਲਾ ਨਹੀਂ ਉਹ ਪਾਈਦਾ।
ਕਹਿ ਸਕਦੇ ਹੋ। ਮੈਂ ਕਿਸੇ ਵੀ ਚੀਜ਼ 'ਚ ਅਗਰ ਮਤਲਬ ਜੇ ਮੈਂ ਫਿਊਚਰ ਦੇ ਵਿੱਚ ਵੀ ਉਸ ਚੀਜ਼ ਦੇ ਵਿੱਚ ਹੋਊਂਗੀ ਨਾ, ਫਿਲਹਾਲ ਮੇਰਾ ਮਾਈਂਡਸੈਟ ਇਦਾਂ ਦਾ ਕਿ ਯਾਰ ਉਹ ਜਿਹੜੀਆਂ ਚੀਜ਼ਾਂ ਤੁਹਾਡੀਆਂ ਪਰਸਨਲ ਲਾਈਫ ਹੁੰਦੀਆਂ ਨਾ, ਉਹਨੂੰ ਜੇ ਤੁਸੀਂ ਕੈਮਰੇ ਤੋਂ ਪਿੱਛੇ ਹੀ ਰੱਖੋ ਤਾਂ ਜ਼ਿਆਦਾ ਬੈਟਰ ਆ।
ਹੂੰ ਹੂੰ ਬਹੁਤ ਸਾਰੇ ਕਲਾਕਾਰ ਇਹੋ ਜਿਹੇ ਹੁੰਦੇ ਨੇ ਰੀਅਲ ਲਾਈਫ ਵਿੱਚ ਮਤਲਬ ਬਹੁਤ ਚੰਗੇ ਹੁੰਦੇ ਨੇ, ਬਟ ਜਦੋਂ ਅਸੀਂ ਔਨ ਸਕਰੀਨ ਦੇਖਦੇ ਹਾਂ ਉਹ ਚੀਜ਼ ਮਿਸਿੰਗ ਹੁੰਦੀ ਆ, ਉਹ ਰਿਲੇਟ ਨਹੀਂ ਕਰ ਪਾਉਂਦੇ।
ਹੂੰ
ਤੁਸੀਂ ਇਸ ਚੀਜ਼ ਦੇ ਉੱਤੇ ਕਿੰਨਾ ਕੁ ਵਰਕ ਕਰਦੇ ਹੋ?
ਸੀ, ਮੈਂ ਪਹਿਲਾਂ ਕਿਸੇ ਨਾਲ ਕੰਟਰੈਕਟ ਦੇ ਵਿੱਚ ਸੀਗੀ, ਹਨਾ, ਹੁਣ ਅੱਜ ਤੁਸੀਂ ਹੋ। ਸਾਡਾ ਪ੍ਰੋਫੈਸ਼ਨ ਵੀ ਇਦਾਂ ਦਾ ਨਾ ਕਿ ਸਾਡੇ ਤੇ ਜੇ ਕੋਈ ਚਾਰ ਰੁਪਏ ਲਾਉਂਦਾ ਤੇ ਉਹ ਕਮਾਉਣ ਲਈ ਲਾਉਂਦਾ ਆ।
ਹੂੰ
ਅੱਜ ਮੈਂ ਕਹਾਂ ਕਿ ਯਾਰ, ਮੈਂ ਆਪਣਾ ਚਾਅ ਪੂਰਾ ਕਰਨਾ, ਮੈਨੂੰ ਜੋ ਪਸੰਦ ਆ ਮੈਂ ਉਹ ਗਾਉਣਾ ਆ, ਹਨਾ, ਜੇ ਮੈਂ ਉਹ ਗਾਉਣ ਦੇ ਚੱਕਰ ਦੇ ਵਿੱਚ ਪੈ ਜਾਵਾਂ ਨਵੀਂ ਆਉਂਦੇ ਸਾਰ ਹੀ, ਪਰ ਫਿਰ ਜਿਹੜਾ ਬੰਦਾ ਮੇਰੇ ਤੇ ਜੇ ਇਨਵੈਸਟ ਕਰੂਗਾ, ਉਹ ਕੀ ਕਮਾ ਰਿਹਾ, ਮੈਨੂੰ ਉਹਦੀ ਵੀ ਸੁਣਨੀ ਪੈਣੀ ਹੈ ਨਾ।
ਹੂੰ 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 ਬਿਲਕੁਲ।
ਸੋ ਇਹ ਤੁਹਾਡੀ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਆ। ਬਹੁਤ ਜਗ੍ਹਾ ਤੇ ਕੁਝ ਗਾਣੇ ਹੁੰਦੇ ਸੀ ਜਿਹੜੇ ਮੈਂ ਨਹੀਂ ਵੀ ਚਾਹੁੰਦੀ ਸੀ ਕਰਨੇ, ਪਰ ਮੈਨੂੰ ਕਰਨੇ ਪਏ।
ਹੂੰ ਹੂੰ
ਉਹਦਾ ਰੀਜ਼ਨ ਇਹ ਹੁੰਦਾ, ਜਦੋਂ ਅਸੀਂ ਪ੍ਰੋਡਿਊਸਰ the point of View ਸੁਣਦੇ ਆ ਨਾ, ਫਿਰ ਸਾਨੂੰ ਲੱਗਦਾ ਯਾਰ ਸਹੀ ਆ ਉਹ, ਉਹ ਗਲਤ ਨਹੀਂ ਹੈਗੇ।
ਹੂੰ ਹੂੰ ਹੂੰ
ਸੋ ਤੁਹਾਨੂੰ ਬਹੁਤ ਚੀਜ਼ਾਂ ਬਹਿ ਕੇ ਟੇਬਲ ਦੇ ਉੱਤੇ ਸੋਲਵ ਕਰਨੀਆਂ ਪੈਂਦੀਆਂ ਕਿ ਇਹਦੇ ਪ੍ਰੋਸ ਐਂਡ ਕੌਨਸ ਕੀ ਹੋਣਗੇ।
ਹੂੰ
ਸੋ ਦੋਵੇਂ ਦੋਵੇਂ ਤਰ੍ਹਾਂ ਨਾਲ ਚੱਲਦਾ ਆ ਇਹ ਕੰਮ ਤਾਂ।
ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਵੀ ਰਹੇ ਹਾਂ, ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਡਿਸਪਿਊਟ ਚੱਲਦਾ ਆਰਟਿਸਟ ਦੇ ਵਿੱਚ ਤੇ ਪ੍ਰ- ਹਨਾ ਪ੍ਰੋਡਿਊਸਰਸ ਦੇ ਵਿੱਚ, ਕਿਉਂਕਿ ਪਹਿਲਾਂ ਚੰਗੀ ਤਰ੍ਹਾਂ ਗੱਲ ਨਹੀਂ ਹੋਈ ਹੁੰਦੀ ਤੇ ਬਾਅਦ ਵਿੱਚ ਉਹ ਬਹੁਤ ਵੱਡੀਆਂ ਗੱਲਾਂ ਕੰਟਰੋਵਰਸੀਜ਼ ਬਣ ਕੇ ਨਿਕਲਦੀਆਂ ਨੇ।
ਹੂੰ ਬਿਲਕੁਲ। ਅਹ ਦੇਖੋ, ਪ੍ਰੋਡਿਊਸਰ ਪੈਸਾ ਲਾਉਂਦਾ, ਇਹ 'ਚ ਕੋਈ ਸ਼ੱਕ ਨਹੀਂ ਆ, ਪਰ ਕੀ ਆਰਟਿਸਟ ਕਮਾਉਣ ਦਾ ਹੱਕ ਨਹੀਂ ਰੱਖਦਾ?
ਹੂੰ ਹੂੰ
ਜਦੋਂ ਤੁਸੀਂ ਇੱਕ ਕੰਟਰੈਕਟ ਦੇ ਵਿੱਚ ਹੁੰਦੇ ਹੋ, ਅਸੀਂ ਸਾਈਨ ਕਰਦੇ ਹਾਂ ਪੰਜਾਹ ਪੰਜਾਹ ਦਾ, ਸੱਠ ਚਾਲੀ ਦਾ। ਤੁਸੀਂ ਇੱਕ ਆਮ ਕੰਮ ਕਰ ਰਹੇ ਹੋ, ਮੰਨ ਲਓ ਤੁਸੀਂ ਜੌਬ ਕਰ ਰਹੇ ਹੋ, ਤੁਹਾਡੀ ਇੱਕ ਮਹੀਨਾ ਸੈਲਰੀ ਨਹੀਂ ਦਿੱਤੀ, ਦੋ ਮਹੀਨਾ ਨਹੀਂ ਦਿੱਤੀ, ਤਿੰਨ ਮਹੀਨੇ ਨਹੀਂ ਦਿੱਤੀ, ਤੁਸੀਂ ਉਹ ਤਿੰਨ ਮਹੀਨੇ ਦੀ ਸੈਲਰੀ ਕਢਾਉਣ ਦੇ ਲਈ ਫਿਰ ਹੋਰ ਦੋ ਤਿੰਨ ਮਹੀਨੇ ਕੰਮ ਕਰਦੇ ਹੋ, ਫਿਰ ਉਹਨੂੰ ਕਢਾਉਣ ਦੇ ਲਈ ਫਿਰ ਹੋਰ ਕਰਦੇ ਹੋ।
ਹੂੰ
ਇੱਕ ਟਾਈਮ ਤੇ ਆ ਕੇ ਨਾ ਤੁਸੀਂ ਫਰਸਟ੍ਰੇਟ ਹੋ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਯਾਰ ਸਾਡਾ ਹੱਕ ਦੇ ਦਿਓ ਸਾਨੂੰ।
ਹੂੰ ਹੂੰ ਹੂੰ
ਤੁਸੀਂ ਮੰਗੋਗੇ ਨਾ, ਫਿਰ ਪ੍ਰੋਡਿਊਸਰ ਨੂੰ ਆਰਟਿਸਟ ਭੈੜਾ ਲੱਗਣ ਲੱਗ ਜਾਂਦਾ।
ਹੂੰ
ਨੋ ਡਾਊਟ ਸਾਨੂੰ ਚਲਾਉਣ ਦੇ ਵਿੱਚ ਆਰਟਿਸਟ ਨੂੰ ਪ੍ਰੋਡਿਊਸਰ ਦਾ ਬਹੁਤ ਵੱਡਾ ਰੋਲ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਆ।
ਬਿਲਕੁਲ।
ਪਰ ਇਹ ਵੀ ਤੁਸੀਂ ਇੱਕ ਤਰ੍ਹਾਂ ਨਾਲ ਬਿਜ਼ਨਸ ਕਰ ਰਹੇ ਹੋ ਨਾ।
ਤੁਹਾਡੇ ਸਿਰੋਂ ਵੀ ਉਹਨਾਂ ਨੇ ਕਾਫੀ ਪ੍ਰੋਫਿਟ ਲਿਆ ਹੈ ਨਾ।
ਬਿਲਕੁਲ, ਉਹਨਾਂ ਨੇ ਲਿਆ, ਫਿਰ ਆਰਟਿਸਟ ਵੀ ਡਿਜ਼ਰਵ ਕਰਦਾ। ਉੱਥੇ ਸਭ ਤੋਂ ਜ਼ਿਆਦਾ ਡਿਸਪਿਊਟ ਆਉਂਦਾ ਜਦੋਂ ਚੀਜ਼ਾਂ ਕਲੀਅਰ ਨਹੀਂ ਹੁੰਦੀਆਂ। ਜਦੋਂ ਅਸੀਂ ਇੱਕ ਬੰਦੇ ਨਾਲ ਸਾਈਨ ਹੁੰਦੇ ਆ ਨਾ, ਉਹ ਸਾਡੀ ਫੈਮਿਲੀ ਬਣ ਜਾਂਦਾ, ਫੈਮਿਲੀ ਬਣ ਜਾਂਦੇ ਆ ਨਾ, ਫਿਰ ਅਸੀਂ ਇਹ ਸੋਚਣ ਲੱਗ ਜਾਂਦੇ ਆ ਕਿ ਯਾਰ ਜਿੱਦਾਂ ਮੇਰਾ ਜੱਸੀ ਵੀਰੇ ਨਾਲ ਮੈਂ ਸਾਈਨ ਸੀ, ਸਾਡਾ ਜਿੰਨਾ ਟਾਈਮ।
ਹੂੰ।